ਸਾਬਰ ਕੋਟੀ ਸਾਹਿਬ ਮਾਈਲਸਟੋਨ ਨੇ,
ਹੂੰ
ਮਾਸਟਰ ਸਲੀਮ ਜੀ, ਫਿਰੋਜ਼ ਖਾਨ ਜੀ, ਨਛੱਤਰ ਗਿੱਲ ਸਾਹਿਬ, ਰਾਈਟ, ਇਹ ਉਸ ਟਾਈਮ ਦੇ ਕਿੰਗ ਸੀਗੇ, ਹੁਣ ਵੀ ਕਿੰਗ ਹੈ।
ਹੂੰ ਹੂੰ ਹੂੰ
ਅੱਜ ਵੀ ਤੁਸੀਂ ਇੱਕ ਸਾਈਡ ਤੇ ਨਛੱਤਰ ਗਿੱਲ ਨੂੰ ਖੜੇ ਕਰ ਲਓ, ਫਿਰੋਜ਼ ਖਾਨ ਸਾਹਿਬ ਨੂੰ ਖੜੇ ਕਰ ਲਓ, ਮਾਸਟਰ ਸਲੀਮ ਨੂੰ ਖੜੇ ਕਰ ਲਓ ਔਰ ਕੋਈ ਅੱਜ ਦਾ ਆਰਟਿਸਟ ਖੜਾ ਕਰ ਲਓ,
ਹੂੰ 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 ਹੂੰ
ਉਹਨਾਂ ਨੇ ਇੱਕ ਮਿਊਜ਼ਿਕ 'ਚ ਕਹਿੰਦੇ ਆ ਆਕਾਰ ਬਣਾਉਣਾ,
ਹੂੰ
ਆਕਾਰ ਬਣਾਉਣਾ ਜਾਂ ਸਾਹ ਲਗਾਉਣਾ।
ਹੂੰ ਹੂੰ
ਅੱਜ ਦੇ ਆਰਟਿਸਟ ਤੋਂ ਮੈਨੂੰ ਨਹੀਂ ਲੱਗਦਾ ਕਿਸੇ ਤੋਂ ਜਿਹੜਾ ਜਿਹੜਾ ਪੜ੍ਹਿਆ ਲਿਖਿਆ ਨਹੀਂ ਹੋਏਗਾ ਗਾਣੇ ਵਜਾਣੇ 'ਚ, ਉਹ ਸਾਹ ਲਾ ਸਕਦਾ। ਉਹਨਾਂ ਨੇ ਸਾਹ ਲਗਾਉਣਾ ਦਸ ਮਿੰਟ ਦਾ, ਪੰਦਰਾਂ ਮਿੰਟ ਦਾ, ਉਹਨੇ ਇੱਕ ਜਾਂ ਦੋ ਮਿੰਟ 'ਚ ਹੀ ਉਹਦਾ ਸਾਹ ਖਤਮ ਹੋ ਜਾਣਾ।
ਹੂੰ
ਔਰ ਜੇ ਆਪਾਂ ਅੱਜ ਦੇ ਆਰਟਿਸਟਾਂ ਦੀ ਗੱਲ ਕਰੀਏ, ਅੱਜ ਦੇ ਆਰਟਿਸਟ ਕੁਝ ਸੁਰੀਲੇ ਵੀ ਹੈਗੇ ਨੇ, ਜ਼ਰੂਰੀ ਨਹੀਂ ਹੈ। ਲੋਕ ਜਾਗਰੂਕ ਹੋ ਰਹੇ ਨੇ, ਲੋਕ ਅੱਛੇ ਗਾਣੇ ਵਜਾਣੇ ਨੂੰ ਸੁਣ ਵੀ ਰਹੇ ਨੇ।
ਹੂੰ
ਫੋਰ ਐਗਜ਼ਾਮਪਲ, ਆਪ ਸਾਡਾ ਭਰਾ ਹੈ ਖਾਨ ਸਾਹਿਬ।
ਹਾਂਜੀ ਹਾਂਜੀ ਬਿਲਕੁਲ।
ਜੀ ਖਾਨ।
ਹਾਂਜੀ ਹਾਂਜੀ।
ਮਾਸ਼ਾ ਅਲੀ।
ਹੂੰ
ਰਾਈਟ, ਇਹ ਵੀ ਆਰਟਿਸਟ ਨੇ, ਇਹ ਵੀ ਇਹ ਵੀ ਗਾਣੇ।
ਮਿੱਤਰ ਨੇ ਤੁਹਾਡੇ ਹੋਏ?
ਬਿਲਕੁਲ ਜੀ, ਸਾਰਿਆਂ ਦੇ ਨਾਲ ਪਿਆਰ ਹੈ।
ਅੱਛਾ।
ਬਟ ਗੱਲ ਉੱਥੇ ਆ ਜਾਂਦੀ ਵੀ ਹੁਣ ਗਾਣ ਨੂੰ ਇਹ ਵੀ ਤਾਂ ਗਾ ਸਕਦੇ ਆ।
ਹੂੰ
ਗੋਲੀਆਂ ਚਲਾ ਦਾਂਗੇ ਯਾਰ, ਤੇਰੇ ਕੋਲ ਹਥਿਆਰ ਆ, ਫਲਾਨਾ, this and that, ਜੋ ਵੀ ਐਕਸ ਵਾਈ ਜ਼ੈਡ, ਗਾ ਸਕਦੇ ਆ।
ਹੂੰ ਹਾਲਾਤ ਇਹ ਹੋ ਗਏ, ਹੁਣ ਤਾਂ ਚੀਜ਼ਾਂ ਬੈਨ ਹੋਣ ਲੱਗ ਗਈਆਂ, ਸਟੇਜ ਤੇ ਗਾ ਤਾਂ ਪਰਚਾ ਤੁਹਾਡੇ ਤੇ।
ਵਧੀਆ ਚੀਜ਼ ਹੈ ਨਾ, ਕਿਉਂਕਿ ਉਸ ਚੀਜ਼ ਦਾ ਸਾਡੀ ਆਉਣ ਵਾਲੀ ਜਨਰੇਸ਼ਨ ਤੇ ਬੈਡ ਇਫੈਕਟ ਪੈ ਰਿਹਾ।
ਹੂੰ
ਮੈਂ ਅਕਸਰ ਅ, ਗੱਲ ਕਰਦਾ ਹੁੰਨਾ ਇੰਟਰਵਿਊਜ਼ ਦੇ ਵਿੱਚ, ਫਾਦਰ ਸਾਹਿਬ ਤੋਂ ਵੀ ਸੁਣਦਾ ਹੁੰਦਾ ਸੀਗਾ।
ਹੂੰ
ਹੁਣ ਅਸੀਂ ਹੈਗੇ ਆ ਐਟੀਜ਼ ਨਾਈਨਟੀਜ਼ ਦੇ, ਜਿਹੜੇ ਦੋ ਹਜ਼ਾਰ ਤੋਂ ਬਾਅਦ ਦੇ ਬੌਰਨ ਹੋਏ ਨੇ, ਦੋ ਹਜ਼ਾਰ ਇੱਕ, ਦੋ ਹਜ਼ਾਰ ਦੋ, ਦੋ ਹਜ਼ਾਰ ਚਾਰ, ਈਵਨ ਦੋ ਹਜ਼ਾਰ ਪੰਜ,
ਹੂੰ ਜੀ ਹੂੰ
ਕਈ ਆਪਣੇ ਕਲਚਰ ਦੀਆਂ ਚੀਜ਼ਾਂ ਨੇ ਜਿਹੜੀਆਂ ਉਹਨਾਂ ਨੂੰ ਪਤਾ ਹੀ ਨਹੀਂ ਹਿਸਟਰੀ ਦੀਆਂ, ਬਟ ਉਹਨਾਂ ਨੂੰ ਇਹ ਪਤਾ A K ਸੰਤਾਲੀ ਕਿਹੜਾ ਆ, ਬਾਰਾਂ ਬੋਰ ਦੀ ਉਹ ਬੰਦੂਕ ਕਿਹੜੀ ਹੈ ਜੀ, ਪੰਤਾਲੀ ਬੋਰ ਦਾ ਰਿਵਾਲਵਰ ਕਿਹੜਾ ਹੈ, ਅੱਠ ਗੋਲੀਆਂ ਕਿਹਦੇ ਚ, ਛੇ ਗੋਲੀਆਂ ਕਿਹਦੇ ਚ ਆ, ਉਹ ਪਤਾ ਹੈ,
ਹੂੰ। ਹੂੰ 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 ਹੂੰ
ਬਟ ਆਪਣੀ ਹਿਸਟਰੀ ਬਾਰੇ ਕੁਝ ਨਹੀਂ ਪਤਾ।
ਬਿਲਕੁਲ।
ਇਸ ਚੀਜ਼ ਦਾ ਬੈਡ ਇਫੈਕਟ ਜਿਹੜਾ ਹੈ, ਉਹ ਇਸੇ ਲਈ ਪੈ ਰਿਹਾ, ਹਥਿਆਰਾਂ ਕਰਕੇ ਪੈ
ਹੂੰ ਕਈ ਕਲਾਕਾਰ ਕਹਿੰਦੇ ਕਿ ਅਸੀਂ ਉਹ ਵੀ ਕਰਕੇ ਦੇਖਿਆ ਹੋਇਆ। ਕਈ ਚਲੋ ਸਿੰਗਰ ਇਦਾਂ ਦੇ ਆ, ਉਹ ਉਹ ਇੰਟਰਵਿਊ 'ਚ ਵੀ ਆ- ਕਹਿੰਦੇ, ਉਹਨਾਂ ਨੂੰ ਸਵਾਲ ਹੁੰਦਾ, ਉਹ ਕਹਿੰਦੇ ਯਾਰ ਅਸੀਂ ਜਦੋਂ ਗਾਇਆ ਸਾਡਾ ਫਲਾਣਾ ਗਾਣਾ ਤੁਸੀਂ ਸੁਣਿਆ? ਉਹ ਕਹਿੰਦੇ ਨਹੀਂ। ਸਾਡਾ ਆਹ ਵਾਲਾ ਗਾਣਾ ਸੁਣਿਆ? ਕਹਿੰਦਾ ਨਹੀਂ। ਕਹਿੰਦਾ ਆਹ ਸੁਣਿਆ? ਕਹਿੰਦਾ ਆਹੋ। ਕਹਿੰਦਾ ਦੇਖਿਆ ਤੁਸੀਂ ਵੀ ਉਧਰ ਪਾਸੇ ਜਾਂਦੇ ਹੋ।
ਹੁਣ-
ਮਤਲਬ ਉਹ ਕਹਿੰਦੇ ਪਬਲਿਕ ਡਿਮਾਂਡ ਹੀ ਉਹੀ ਹੋ ਗਈ, ਕਰੀਏ ਕੀ ਹੁਣ?
ਹਾਂ, ਉਹਦੇ ਵਿੱਚ ਆਰਟਿਸਟ ਵੀ ਕੀ ਕਰੇਗਾ?
ਹੂੰ
ਹੁਣ ਆਰਟਿਸਟ ਨੇ ਕੱਲਾ ਗਾਣਾ ਨਹੀਂ ਹੈ ਨਾ, ਉਹਨੇ ਆਪਣੀ ਫੈਮਿਲੀ ਵੀ ਦੇਖਣੀ ਆ।
ਹੂੰ ਹੂੰ
ਲੋਕ ਸੁਣਦੇ ਆ ਤੇ ਆਰਟਿਸਟ ਕਰ ਰਿਹਾ ਨਾ, ਆਰਟਿਸਟ ਦਾ ਕਸੂਰ ਵੀ ਇਕੱਲੇ ਦਾ ਕਿੱਦਾਂ ਕੱਢਾਂਗੇ?
ਹੂੰ ਹੂੰ
ਦਿੱਕਤ ਤਾਂ ਇਹ ਹੈ ਨਾ।
ਹੂੰ
ਹੁਣ ਮਾਣਕ ਸਾਹਿਬ ਨੇ ਵੀ ਕਿੰਨੀਆਂ ਚੀਜ਼ਾਂ ਅੱਛੀਆਂ ਅੱਛੀਆਂ ਗਾਈਆਂ, ਲੋਕ ਅੱਜ ਵੀ ਉਹਨਾਂ ਦੀ ਮਾਣਕ ਸਾਹਿਬ ਦੀਆਂ ਚੀਜ਼ਾਂ ਗਾ ਗਾ ਕੇ ਰੋਟੀ ਖਾ ਰਹੇ ਆ।
ਹੂੰ ਹੂੰ
ਮਾਣਕ ਸਾਹਿਬ ਵੀ ਤਾਂ ਲੈਜੈਂਡ ਨੇ। ਉਹ ਬੜੀਆਂ ਗੱਲਾਂ ਨੇ।